ਮਾੜੇ ਹੀ ਲੱਗਦਾ ਹੈਂ।
ਆਹ
ਹੋਵੇ ਫਸ ਕੇ ਪਾਣੀ ਉੱਚਾ ਹੋ ਗਿਆ ਪਿਛਲੇ ਬੰਨੇ।
ਚਲੋ ਜੋ ਪਰਮੇਸ਼ਰ ਨੂੰ ਭਾਵੇ। ਆਹ ਹੁਣ ਇਹ ਆ ਨਾ ਕਾਰਨ ਵੀ ਬੂਟੀ ਉਹ ਜਿੱਥੋਂ ਨਿਕਲ ਜਾਂਦੀ ਆ ਥਾਂ ਤਾਂ ਪਾਣੀ ਦਾ ਫਰਕ ਤਾਂ ਪੈਂਦਾ।
ਹੂੰ
ਉਸ ਤਰ੍ਹਾਂ ਹਿਸਾਬ ਨਾਲ ਡੇਢ ਫੁੱਟ ਉੱਚਾ ਪਾਣੀ ਪੈਂਦਾ ਵਾ, ਡੇਢ ਡੇਢ ਦੋ ਫੁੱਟ ਦਾ।
ਇਹ ਦੋ ਫੁੱਟ ਉੱਚਾ ਇੱਥੋਂ ਆਪਾਂ ਨੂੰ ਲੱਗਦਾ ਵਾ, ਉਹ ਉੱਥੇ ਆਣ ਕੇ ਰੁਕਦੀ ਜਾਂਦੀ ਹੈ।
ਆਹੋ, ਤੇ ਜਦੋਂ ਉੱਥੋਂ ਨਿਕਲ ਜਾਂਦਾ ਤੇ ਫਿਰ ਫੁੱਟ ਦਾ ਵਾਰਾ ਪੌਣਾ ਫੁੱਟ ਰਹਿ ਜਾਂਦਾ ਜੋ ਬੂਟੀ ਨਿਕਲ ਜਾਂਦੀ।
ਹਾਂ, ਹੁਣ ਰੁੜ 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 ਕੇ ਕੀ ਪਤਾ ਕਿੰਨੀਆਂ ਕਿੰਨੀਆਂ ਚੀਜ਼ਾਂ ਤੁਰੀਆਂ ਹੋਣੀਆਂ।
ਉਹਨੇ ਇੱਕ ਡੱਕ- ਡੱਕਣਾ ਤਾਂ ਹੈਗਾ ਹੀ ਅੱਗੋਂ। ਆਹ ਗਾਂਹ ਦੀ ਗਾਂਹ ਤੁਰਿਆ ਜਾਂਦਾ ਕੰਮ। ਆ ਬੂਟੀ ਤਾਂ ਪਾਉ ਉਧਰ ਪਿੱਛੋਂ ਫੇਰ ਆ ਜਿਹੜਾ ਜੋ ਸਮਾਨ ਲੱਗੀ ਜਾਣਾ ਰੈੱਡ ਦੇ ਨਾਲ ਲੱਗੀ ਜਾਣਾ, ਇਹ ਕਿੰਨਾ ਕੁ ਚਿਰ ਬਚੇ
ਇਹਨਾਂ ਦੀ ਵੀ ਡਿਊਟੀ ਉਹ ਲਾਗੇ ਲਾਗੇ ਜਾਂਦੀ ਆ
ਇਹਨੇ ਗਾਂਹ ਜਿਵੇਂ ਜਿਵੇਂ ਫਲਦੀ ਗਈ ਕੁੜੀ ਤਾਂ ਤਾਂ ਪਿਛਲੀ ਵਾਰੀ ਅੱਗੇ ਵੀ ਪਾਣੀ ਇਸੇ ਤਰ੍ਹਾਂ ਹੀ ਮਾਰਿਆ ਸੀ, ਇਹਨੂੰ ਬੰਦ ਕਰਕੇ ਹੜ ਪਾਸ ਆਹ ਹੁਣ ਕਿਤਨਾ ਫੁੱਟ ਦੋ ਫੁੱਟ ਕੁੜੀ ਦਾ ਇਸ ਤਰ੍ਹਾਂ ਤਾਂ ਚੜ ਗਿਆ।
ਇਦਾਂ ਦੇ ਬ੍ਰਿਜ ਬਣਨੇ ਚਾਹੀਦੇ ਹੁਣ ਕਿਹੜਿਆਂ ਵੇਲਿਆਂ ਦਾ ਹੈਗਾ।
ਆਹ ਕਿਹੜੇ ਵਾਲਿਆਂ ਦਾ ਕੁੜੀ ਨਾਲੇ ਇੰਨੇ ਇੰਨੇ ਲੰਮੇ ਥੱਲੇ ਡੂੰਘੇ।